ਦੇਖੋ ਇਹ ਹਰੀ ਗੱਲ ਕਰੂਗਾ ਜਿਹੜਾ ਇਸ ਦੇਸ਼ ਦਾ ਜਿਹੜਾ ਵੀ ਬੰਦਾ ਕਾਨੂੰਨ ਮੰਨਦਾ ਏ ਜਿਹੜਾ ਵੀ ਇਸ ਦੇਸ਼ ਦਾ ਸੰਵਿਧਾਨ ਮੰਨਦਾ ਉਹ ਜਿਹੜੀ ਅਮਿਤ ਸ਼ਾਹ ਜੀ ਨੇ ਗੱਲ ਕਹੀ ਏ ਉਹ ਹਰੇਕ ਬੰਦਾ ਇਹੀ ਕਹੂਗਾ ਉਹਨਾਂ ਨੇ ਕੋਈ ਵੱਖਰੀ ਗੱਲ ਨਹੀਂ ਕਹੀ ਉਹਨਾਂ ਨੇ ਕੋਈ ਨਵੀਂ ਗੱਲ ਨਹੀਂ ਕਹੀ ਉਹਨਾਂ ਨੇ ਤਾਂ ਇਹੀ ਕਿਹਾ ਵੀ ਕੋਈ ਵੀ ਬੰਦਾ ਜਿਹਨੇ ਕਿਸੇ ਨੇ ਕਤਲ ਕੀਤਾ ਜੇ ਕਿਸੇ ਨੇ ਰੇਪ ਕੀਤਾ ਉਹਨੂੰ ਸਜ਼ਾ ਹੋਗੀ ਜੇ ਉਹ ਆਪਣੀ ਸਜ਼ਾ ਤੋਂ ਮਰਸੀ ਮੰਗਣਾ ਚਾਹੁੰਦਾ ਆਪਣੀ ਮਾਫੀ ਮੰਗਣੀ ਚਾਹੁੰਦਾ ਜਾਂ ਆਪਣੇ ਨੂੰ ਸੁਧਾਰ ਕਰਨਾ ਚਾਹੁੰਦਾ ਉਹ ਇਹ ਤਾਂ ਮੰਨੂਗਾ ਨਾ ਜੇਲ੍ਹ ਨੂੰ ਕੀ ਕਹਿੰਦੇ ਆ ਸੁਧਾਰ ਕਰ ਜੇ ਹੁਣ ਇਹ ਬੰਦਾ ਉਹਨਾਂ ਨੇ ਇੱਕ ਗੱਲ ਕਹੀ ਆ ਵੀ ਜੇ ਇਹ ਆਪ ਜਾਂ ਇਹਦਾ ਲਾਇਰ ਜਾਂ ਇਹਦਾ ਪਰਿਵਾਰ ਕੋਈ ਬੰਦਾ ਵੀ ਇਹ ਕਹਦੇ ਭਾਈ ਅਸੀਂ ਇਸ ਕਾਨੂੰਨ ਨੂੰ ਮੰਨਦੇ ਆਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਆਂ ਤੇ ਉਹਦੀ ਗੱਲ ਮੰਨੀ ਜਾ ਸਕਦੀ ਆ ਸੋਚੀ ਜਾ ਸਕਦੀ ਆ ਇਹ ਜੀ ਕਿਹੜੀ ਗੱਲ ਆ ਜਿਹੜੀ ਨਹੀਂ ਜੇ ਬੰਦਾ ਕੋਈ ਕਵੇ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ ਮੈਂ ਇਸ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦਾ ਹੈ ਜੀ ਫਿਰ ਉਹਦੇ ਲਈ ਇਸ ਦੇਸ਼ 'ਚ ਜਗ੍ਹਾ ਕਿਵੇਂ ਹੋ ਸਕਦੀ ਹੈ ਉਹਦੀ ਜਗ੍ਹਾ ਤਾਂ ਫਿਰ ਜਿੱਥੇ ਉਹ ਹੈਗਾ 8x8 ਦੇ ਕਮਰੇ 'ਚ ਉੱਥੇ ਹੀ ਉਹਦੀ ਜਗ੍ਹਾ ਹੈ ਤੇ ਸੁਣ ਲਓ ਦੂਜੀ ਗੱਲ ਅਕਾਲੀ ਦਲ ਵਾਲੇ ਇਹ ਕਹਿੰਦੇ ਆ ਵੀ ਉਹਦਾ ਆਚਰਣ ਬੜਾ ਚੰਗਾ ਆਚਰਣ ਚੰਗਾ ਜਿਹੜਾ ਸਭ ਤੋਂ ਵੱਡੀ ਬ੍ਰੇਕ ਜੇਲ ਬ੍ਰੇਕ ਹੋਈ ਬਡੈਲ 'ਚੋਂ ਜਿਹੜੀ ਹਾਈ ਸਕਿਉਰਿਟੀ ਜੇਲ ਆ ਉਹਦੇ 100 ਫੁੱਟ ਦੀ ਤਾਂ ਮੀਟਰ ਦੀ ਉਹ ਟਨਲ ਬਣਾ ਕੇ ਭੱਜ ਗਏ ਤੇ ਆਚਰਣ ਆਪਾਂ ਚੰਗਾ ਕਹਾਂਗੇ ਉਹਨਾਂ ਦਾ ਮੇਰੀ ਲੜਾਈ ਕੀ ਆ ਮੇਰੀ ਲੜਾਈ ਸਿਰਫ ਇੰਨੀ ਆ ਵੀ ਉਹ ਆ ਕੇ ਬਾਹਰ ਲੋਕਾਂ ਨੂੰ ਫੇਰ ਖੂਨ ਖਰਾਬਾ ਨਾ ਕਰਨ ਲੋਕਾਂ ਨੂੰ ਮਾਰਨ ਨਾ ਜਿਹੜਾ ਅਸੀਂ ਤਾਂ ਗਵਾਉਣਾ ਸੀ ਗਵਾ ਲਿਆ ਤੇ ਜਿਹੜੇ ਨਾਲ 16 ਬੰਦੇ ਆ ਉਹਨਾਂ ਉਹਨਾਂ ਦੇ ਪਰਿਵਾਰ ਨਹੀਂ ਸੀ ਉਹਨਾਂ ਦੇ ਬੱਚੇ ਨਹੀਂ ਸੀ ਉਹਨਾਂ ਦੇ ਘਰ ਵਾਲੀਆਂ ਨਹੀਂ ਸੀ ਉਹਨਾਂ ਦੀਆਂ ਮਾਵਾਂ ਨਹੀਂ ਸੀ ਉਹਨਾਂ ਨੇ ਕਿਵੇਂ ਇਹ 28 ਸਾਲ ਇਹ ਰਾਜੋਆਣੇ ਦੇ 28 ਸਾਲ ਇਹਨਾਂ ਨੂੰ ਯਾਦ ਨੇ ਬੀਬੀ ਹਰਸਿਮਰਤ ਕੌਰ ਨੂੰ ਉਹਨਾਂ ਬੱਚਿਆਂ ਦੇ 28 ਸਾਲ ਯਾਦ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣੇ ਪਿਓ ਖੋਏ ਉਹ ਵੀ ਤਾਂ ਕਿਸੇ ਦੇ ਪੁੱਤ ਸੀ ਉਹਨਾਂ ਦੀ ਕੋਈ ਗੱਲ ਕਰਦਾ ਨਹੀਂ ਮੈਨੂੰ ਯਾਦ ਆਦਾ ਜਿਹੜਾ ਪੇਂਟਰ ਜਿਹਨੇ ਗੱਡੀ ਪੇਂਟ ਕੀਤੀ ਸੀ ਉਹਦਾ ਨਾਂ ਵੀ ਬਿੱਟੂ ਆ ਉਹ ਪੇਂਟਰ ਨੇ ਜਦੋਂ ਇਹ ਗਵਾਹੀ ਦਿੱਤੀ ਵੀ ਆ ਬੰਦੇ ਸਾ ਆ ਗੱਡੀ ਮੇਰੇ ਤੋਂ ਪੇਂਟ ਕਰਵਾਉਣ ਆਏ ਸੀ ਉਸ ਤੋਂ ਬਾਅਦ ਉਹਨੂੰ ਪੁੱਛ ਲੋ ਕੀ ਹਾਲ ਹੋਇਆ ਉਹਦਾ ਰੋਜ਼ ਉਹਨੂੰ ਮਾਰਨ ਨੂੰ ਧਮਕੀਆਂ ਦਿੰਦੇ ਸੀ ਕੋਈ ਐਨਐਸਜੀ ਵਾਲਾ ਵਿਚਾਰਾ ਰਾਜਸਥਾਨ ਦਾ ਡਿਊਟੀ ਕਰ ਰਿਹਾ ਸੀ ਕੋਈ ਸੀਆਰਪੀ ਵਾਲਾ ਕੋਈ ਬਿਹਾਰ ਦਾ ਡਿਊਟੀ ਕਰ ਰਿਹਾ ਸੀ ਉਹ ਉਹਨਾਂ ਦੇ ਬੱਚੇ ਨਹੀਂਗੇ ਉਹ ਤਾਂ ਕੱਚੇ ਘਰਾਂ 'ਚ ਵਿਚਾਰੇ ਰਹਿੰਦੇ ਸੀ ਜਿਹੜੇ ਅੱਜ ਤੱਕ ਉਹਨਾਂ ਦੇ ਉਵੇਂ ਦੇ ਉਵੇਂ ਘਰ ਪਏ ਆ ਤੁਹਾਨੂੰ ਕੀ ਲੱਗਦਾ ਹੈ ਕਿ ਫਿਰ ਸਿਆਸਤ ਹੋ ਰਹੀ ਕਿਉਂਕਿ ਅਸੀਂ ਗੱਲ ਕੀਤੀ ਲੱਗਦਾ ਉਹ ਪਹਿ ਕਹਿੰਦੀ ਹੈ ਕਿ ਭਾਈ ਮੈਨੂੰ ਕਮੇਟੀ ਬਣਾਈ ਆ ਸ਼੍ਰੀ ਕਾਲ ਤਖਤ ਸਾਹਿਬ ਨੇ ਅਸੀਂ ਉਹਦੇ ਥਰੂ ਜਾਵਾਂਗੇ ਅਸੀਂ ਅਪੀਲ ਕਰ ਰਹੇ ਆ ਮੋਦੀ ਸਾਹਿਬ ਨੇ ਗੱਲ ਆਪਾਂ ਉਹਨਾਂ ਨੂੰ ਥੋੜੀ ਰੋਕ ਸਕਦੇ ਆ ਉਹ ਜੋ ਮਰਜ਼ੀ ਕਰਨ ਰਾਜਵਾਨ ਦੀ ਭੈਣ ਕਰਨ ਰਾਜਵਾਲੇ ਦਾ ਪਰਿਵਾਰ ਕਰਨ ਜੀ ਸਦਕੇ ਕਰਨ ਪਰ ਉਹਨਾਂ ਨੂੰ ਗੱਲ ਲਾਅ ਦੇ ਮੁਤਾਬਕ ਹੀ ਕਰਨੀ ਪਊ ਨਾ ਜੀ ਉਰੇ ਕਾਨੂੰਨ ਕੋਈ ਜੰਗਲ ਤਾਂ ਹੈ ਨਹੀਂ ਬਨਾਨਾ ਰਿਪਬਲਿਕ ਤਾਂ ਹੈ ਨਹੀਂ ਉਰੇ ਇਸ ਕਰਕੇ ਮੈਂ ਤਾਂ ਇਹ ਗੱਲ ਕਹਿਣ ਲੱਗਿਆ ਸਾਫ਼ ਆਉਣ ਵਾਲੇ ਦਿਨਾਂ 'ਚ ਵੀ ਮੈਂ ਅੱਜ ਹੀ ਹੁਣ ਗੱਲ ਕਰ ਰਿਹਾ ਸੀ ਜੇ ਫੈਸਲਾ ਕਰਨਾ ਤੇ ਤੁਸੀਂ ਮੈਂ ਕੋਈ ਇਹ ਹੰਕਾਰ ਨਾਲ ਗੱਲ ਨਹੀਂ ਕਰਦਾ ਪਰ ਮੈਨੂੰ ਆਪਣੇ ਪੰਜਾਬੀਆਂ ਤੇ ਆਪਣੇ ਦੇਸ਼ ਤੇ ਭਰੋਸਾ ਹੈ ਰਾਜਵਾਨਾ ਆਪ ਇਲੈਕਸ਼ਨ ਲੜ ਲਵੇ ਅਕਾਲੀ ਦਲ ਦੇ ਦੇ ਉਹਨੂੰ ਕੈਂਡੀਡੇਟ ਬਣਾ ਦੇ ਲੁਧਿਆਣੇ ਤੋਂ ਤੇ ਇਸ ਮੁੱਦੇ ਤੇ ਇਲੈਕਸ਼ਨ ਕਿਉਂ ਨਾ ਹੋਵੇ ਮੈਂ ਇਸ ਇਸ ਵਾਰ ਕਲੀਅਰ ਮੈਂ ਇਹ ਗੱਲ ਕਰੂੰਗਾ ਲੋਕਾਂ ਕੋਲ ਵੀ ਤੁਸੀਂ ਜੇ ਮੈਨੂੰ ਵੋਟ ਦੇਣੀ ਆ ਤਾਂ ਵੋਟ ਪਾਓ ਜੇ ਤੁਹਾਨੂੰ ਲੱਗਦਾ ਵੀ ਮੈਂ ਦੇਸ਼ ਨੂੰ ਸੰਵਿਧਾਨ ਨੂੰ ਪੰਜਾਬ ਦੇ ਹਿੱਤ ਚ ਜੇ ਤੁਹਾਨੂੰ ਲੱਗਦਾ ਵੀ ਰਾਜੋ ਆਣਾ ਤੇ ਅਤਵਾਦੀ ਦੇਸ਼ ਦੇ ਹਿੱਤ ਚ ਨੇ ਲੋਕ ਉਹਨਾਂ ਨੂੰ ਵੋਟ ਪਾ ਦੇਣ ਇਸ ਵਾਰ ਮੈਂ ਕਲੀਅਰ ਮੰਡੇਟ ਆ ਜਿਹੜਾ ਆਪਣੇ ਲਈ ਜਦੋਂ ਮੇजे ਮੈਨੂੰ ਟਿਕਟ ਮਿਲੇਗੀ ਮੈਂ ਕਲੀਅਰ ਲੋਕਾਂ ਨੂੰ ਵੋਟ ਕਹੂੰਗਾ ਵੀ ਜੇ ਤੁਸੀਂ ਮੇਰੀ ਆ ਰਾਇਆ ਜੇ ਤੁਹਾਨੂੰ ਆ ਰਾਇਆ ਪਸੰਦ ਆ ਤਾਂ ਇਹਦੋਂ ਵੋਟ ਪਾਓ ਜੇ ਤੁਹਾਨੂੰ ਇਹ ਇਹ ਜਿਹੜੇ ਹੁਕਮ ਕਰ ਰਹੇ ਐਸਜੀਪੀਸੀ ਦੇ ਪ੍ਰਧਾਨ ਜਾਂ ਅਕਾਲੀ ਦਲ ਜੇ ਤੁਹਾਨੂੰ ਲੱਗਦਾ ਵੀ ਮੈਂ ਗਲਤ ਹ ਤੇ ਤੁਸੀਂ ਮੇਰੇ ਉਲਟ ਵੋਟ ਪਾ ਦਿਓ ਇਤੋਂ ਵੱਡੀ ਤਾਂ ਕੋਈ ਗੱਲ ਨਹੀਂ ਮੈਂ ਕਰ ਸਕਦਾ ਮੈਂ ਤਾਂ ਸਿੱਧਾ ਇਸ ਗੱਲ ਤੇ ਆ ਕੇ ਇਸ ਵਾਰ ਆਪਣੇ ਲੁਧਿਆਣੇ ਦੇ ਲੋਕਾਂ ਤੋਂ ਵੋਟ ਮੰਗੂਗਾ ਵੀ ਭਾਈ ਜੇ ਤਾਂ ਕਾਨੂੰਨ 'ਚ ਵਿਸ਼ਵਾਸ ਹੈ ਤੁਹਾਨੂੰ ਜੇ ਤੁਸੀਂ ਮੰਨਦੇ ਹੋ ਕਾਨੂੰਨ ਉਹਰੇ ਕਾਨੂੰਨ ਦਾ ਰਾਜ ਹੋਣਾ ਚਾਹੀਦਾ ਤੇ ਮੈਨੂੰ ਪਾਓ ਜੇ ਤੁਸੀਂ ਚਾਹੁੰਦੇ ਹੋਰੇ ਖਾਲਿਸਤਾਨ ਬਣਨਾ ਚਾਹੀਦਾ ਅਤਵਾਦ ਆਉਣਾ ਚਾਹੀਦਾ ਤੇ ਫਿਰ ਤੁਸੀਂ ਜਿਹੜਾ ਵੀ ਇਹਨਾਂ ਦਾ ਕੈਂਡੀਡੇਟ ਹੋਗਾ ਉਹਨੂੰ ਵਟ ਪਾ ਦੇ ਉਹਦੋਂ ਵੱਡੀ ਗੱਲ ਮੈਂ ਹੋਰ ਕੀ ਕਹਿ ਦਵਾਂ ਨੇ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ ਕਿ ਸਾਡੇ ਰਾਤ ਵਿੱਚ ਬੇਅਦਬੀਆਂ ਹੋਈਆਂ ਅਸੀਂ ਉਹਦੀ ਮਾਫੀ ਮੰਗਦੇ ਹਾਂ ਕੀ ਲੱਗਦਾ ਇਸ ਤੇ ਮੈਨੂੰ ਨਹੀਂ ਜੀ ਪਤਾ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਕੀ ਆ ਕੀ ਨਹੀਂ ਆ ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਉਹਨਾਂ ਦੇ ਰਾਤ 'ਚ ਹੋਈ ਤੇ ਦੋ ਸਿੱਖ ਜਿਹੜੇ ਗੁਟਕਾ ਸਾਹਿਬ ਲੈ ਕੇ ਪਾਠ ਕਰ ਰਹੇ ਸੀ ਵੀ ਗੁਰੂ ਦੀ ਬੇਅਦਬੀ ਹੋਈ ਆ ਉਹਦਾ ਬਾਬਾ ਜਿਹੜਾ ਰੇਪ ਦੇ ਵਿੱਚ ਇਸਾਂ 'ਚ ਉਹਨੂੰ ਅਕਲ ਤੱਕ ਸਭ ਤੋਂ ਉਹਨਾਂ ਨੇ ਮਾਫ ਕੀਤਾ ਹੈ ਉਹ ਮਾਫੀ ਆ ਜਿਹੜੀ ਉਹ ਮੰਗੇ ਨਾ ਮੰਗੇ ਉਹ ਲੋਕਾਂ ਨੇ ਦੇਖਣਾ ਹੈ ਆਪਾਂ ਕੀ ਕਹਿ ਸਕਦੇ ਆ ਲੋਕ ਫੈਸਲਾ ਕਰਨਗੇ ਵੀ ਉਹਨਾਂ ਨੇ ਕੀ ਕੁਛ ਕੀਤਾ ਚਿੱਟਾ ਉਹਨਾਂ ਨੇ ਲਾਤਾ ਲੋਕਾਂ ਨੂੰ ਗੁਰੂ ਦੀ ਬੇਅਦਬੀ ਉਹਨਾਂ ਨੇ ਕਰਤੀ ਸਰਕਾਰ ਦੇ ਘੋੜੇ ਗਧੇ ਖੱ쩌 ਰੋ ਚੋਰੀ ਕਰਕੇ ਲੈ ਗਏ ਕੋਈ ਉਹਨਾਂ ਦਾ ਕੋਈ ਹੈ ਕੋਈ دین ਮਜ਼ਮ ਦੱਸੋ ਜਗਦੀਪ ਜਗਦੀਪ ਧਰਕਟ ਦਾ ਧਰਕਟ ਨੇ ਕਿਹਾ ਸਭਾ ਚੇਅਰਮੈਨੋ ਕਹਿੰਦਾ ਕਿ ਪੰਜਾਬ ਯੂਨੀਵਰਸਿਟੀ ਵਿੱਚ ਹਜਾਂ ਦਾ ਹਿੱਸਾ ਵੀ ਹੈਗਾ ਤੁਸੀਂ ਹਮੇਸ਼ਾ ਪੰਜਾਬ ਹਰਪਰ ਦੇ ਉਪਾਲਕੀ ਭਾਦਾਂ ਕੀ ਮੰਨਣਾ ਹਰਿਆਣਾ ਦੇ ਸਰ ਦੇ ਦੇਖੋ ਜੀ ਆਪਾਂ ਤਾਂ ਇੱਕ ਪੰਜਾਬੀ ਆ ਪੰਜਾਬ ਦੇ ਕੋਲ ਹੈਗਾ ਏ ਤੇ ਪੰਜਾਬ ਕੋਲ ਹੀ ਰਹਿਣਾ ਬਿਆਨ ਦੇ ਆ ਤੇ ਕੁਝ ਨਹੀਂ ਕਿਸੇ ਦੇ ਹੋਣਾ ਇਸ ਕਰਕੇ ਇਹ ਪੋਲਿਟਿਕਸ ਆ ਜਿਹੜੀ ਉਹ ਬਿਲਕੁਲ ਮੈਂ ਸਮਝਦਾ ਉਹ ਫਾਇਦੇ ਦੀ ਨਹੀਂਗੀ ਨਾ ਕੁਝ ਹੋ ਸਕਦਾ ਇਹਦੇ ਵਿੱਚ ਨਾ ਕੋਈ ਬਦਲਾ ਆਉਣਾ ਹੈ ਇਹ ਐਂ ਹੀ ਰਹਿਣਾ ਹੈ ਤੇ ਇਸ ਕਰਕੇ ਇਹ ਚ ਬਾਹਲਾ ਕਿਸੇ ਨੂੰ ਵੀ ਬੋਝ ਲੈਣ ਦੀ ਲੋੜ ਨਹੀਂ ਕਿ ਇਹ ਚੇਂਜ ਨਹੀਂ ਹੋ ਸਕਦਾ ਜੇ ਅਕਾਲੀ ਭਾਜਪਾ ਕਟਿਆਉਣ ਦੀਆਂ ਗੱਲਾਂ ਚੱਲਦੀਆਂ ਪਈਆਂ ਨੇ ਇੱਕ ਵਾਰ ਢੀਂਡਸਾ ਦੀ ਵਾਪਸੀ ਦੀ ਗੱਲ ਕੀਤੀ ਜਾ ਰਹੀ ਹੈ ਤੁਹਾਨੂੰ ਲੱਗਦਾ ਕਿੰਨਾ ਫਰਕ ਪਏਗਾ ਇਹਨਾਂ ਦਾ ਕਿੰਨਾ ਦਾ ਕਾਲੀ ਕਿੰਨੇ ਤੇ ਵਾਪਸੀ ਕਨੇ ਕਾਲੀ ਬੀਜ ਵੀ 0 0 ਕਿੰਨਾ ਹੁੰਦਾ ਇਕਵਲ ਟੂ 0 ਹੁੰਦਾ ਨਾ ਤੇ ਫਿਰ ਜ਼ੀਰੋ ਹੀ ਹੋਊਗਾ ਸਰ ਪੰਜਾਬ ਚ ਪਿਛਲੇ ਦਿਨਾਂ ਤੋਂ ਕਾਫੀ ਐਨਕਾਉਂਟਰਸ ਹੋ ਰਹੇ ਨੇ ਗੈਂਗਸਟਰਾਂ ਦੇ ਕਿਸ ਤਰ੍ਹਾਂ ਦੇਖਿਓ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਉਹੀ ਤੱਕ ਜਦੋਂ ਰੋਜ਼ ਕਿਤੇ ਗੈਂਗਸਟਰ ਲੁੱਟਦੇ ਆ ਛੋਟੇ ਤੋਂ ਛੋਟੇ ਸ਼ਹਿਰ ਦੇ ਵਿੱਚ ਉਹ ਫਰੋਤੀਆਂ ਮੰਗਦੇ ਆ ਤੇ ਪੁਲਿਸ ਕੋਲ ਕੀ ਕੀ ਰਾਹ ਬਚਦਾ ਹੈ ਦੱਸੋ ਜੇ ਰੋਜ਼ ਆ ਲੁਧਿਆਣੇ ਚ ਤੁਹਾਨੂੰ ਪਤਾ ਇੱਕ ਇੰਡਸਟ੍ਰੀਸਟ ਨੂੰ ਚੱਕ ਕੇ ਜੈਨ ਸਾਹਿਬ ਨੂੰ ਕਿਵੇਂ ਕਮਾਉਂਦੇ ਰਹੇ ਨੇ ਉਹ ਤੇ ਫਿਰ ਉਹਨਾਂ ਤੋਂ ਫਰौती ਮੰਗਦੇ ਰਹੇ ਆ ਨਹੀਂ ਫਿਰ ਇਹੋ ਜਿਹੇ ਬੰਦਿਆਂ ਦਾ ਇਲਾਜ ਕੀ ਆ ਜੀ ਇਹੋ ਜਿਹੇ ਬੰਦਿਆਂ ਦਾ ਇਲਾਜ ਕੀ ਆ ਜੇਲ੍ਹ 'ਚ ਜੇ ਬੰਦੇ ਆ ਉੱਥੇ ਬਹਿ ਕੇ ਟੈਲੀਫੋਨਾਂ 'ਤੇ ਫਰੋਤੀਆਂ ਮੰਗਦੇ ਆ ਤੇ ਫਿਰ ਹੋਰ ਸਰਕਾਰ ਕਰੇ ਕੀ ਕੋਈ ਵੀ ਸਰਕਾਰ ਹੋਵੇ ਮੈਂ ਗੱਲ ਨਹੀਂ ਸਰਕਾਰ ਨੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਏ ਆਪਣੇ ਸ਼ਹਿਰੀਆਂ ਦੀ ਆਪਣੇ ਲੋਕਾਂ ਦੀ ਰੱਖਿਆ ਕਰਨੀ ਆ ਕਾਨੂੰਨ ਦੇ ਰਾਹੀਂ ਤੇ ਜੇ ਬੰਦਾ ਕਾਨੂੰਨ ਤੋੜ ਕੇ ਕੋਈ ਵੀ ਉਹ ਸ਼ਹਿਰੀਆਂ ਨੂੰ ਕਰਾਮ ਕਰੂਗਾ ਤਾਂ ਉਹਦਾ ਇਲਾਜ ਤਾਂ ਸਰਕਾਰ ਨੂੰ ਕਰਨਾ ਪਊਗਾ ਨਾ ਸਹਿਮਤ ਹੋ ਕੇ ਇਨਕਾਊਂਟਰ ਹੋਣੇ ਚਾਹੀਦੇ ਮੇਰਾ ਸਹਿਮਤ ਹੋਣਾ ਨਾ ਨਾ ਸਹਿਮਤ ਹੋਣਾ ਕੋਈ ਉਹ ਨਹੀਂ ਰੱਖਦਾ ਤੁਸੀਂ ਦੱਸੋ ਵੀ ਲਾਅ ਐਂਡ ਆਰਡਰ ਜਦੋਂ ਖਰਾਬ ਹੋ ਰਿਹਾ ਉਹਨੂੰ ਠੀਕ ਕਰਨ ਲਈ ਜਿਹੜੇ ਮਾੜੇ ਬੰਦੇ ਆ ਉਹਨਾਂ ਨਾਲ ਕਿਵੇਂ ਨਜਿੱਠਣਾ ਚਾਹੀਦਾ ਇਹ ਫੈਸਲਾ ਲੋਕਾਂ ਦੇ ਛੱਡ ਦਿਓ ਜਾਂ ਤੁਸੀਂ ਕਰ ਲਓ ਇੱਕ ਕਾਂਗਰਸ ਵਿਚਾਲੇ ਕਾਫੀ ਜਿਹੜਾ ਕੰਮ ਨਾਲ ਚੱਲਦਾ ਬਾਜ-ਬਾਜੇ ਕਦੇ ਬੋਲਦੇ ਨੇ ਕਿ ਸਿੱਧੂ ਸਾਹਿਬ ਨਾਲ ਹੋਣ ਆਸ਼ੂ ਤੇ ਆਪਣਾ ਵੜਿੰਗ ਸਾਹਿਬ ਚੱਲਦਾ ਪਰ ਤੁਹਾਨੂੰ ਲੱਗਦਾ ਹੈ ਕਿ ਪਾਰਟੀ ਮਜ਼ਬੂਤੀ ਦੀ ਗੱਲ ਕਰ ਰਹੀ ਹੈ ਮੇਰੇ ਕੋਲ ਕੋਈ ਪਾਰਟੀ ਤਾਂ ਉਹਦਾ ਵੀ ਮੈਂ ਪਾਰਟੀ ਦੇ ਉੱਤੇ ਕੋਈ ਗੱਲ ਕਰ ਸਕਾਂ ਮੈਂ ਤਾਂ ਇੱਕ ਮੈਂਬਰ ਪਾਰਲੀਮੈਂਟ ਹਾਂ ਮੇਰੇ ਕੋਲ ਪਾਰਟੀ ਦੀ ਕੋਈ ਤਾਕਤ ਨਹੀਂ ਕਿ ਵੀ ਮੈਂ ਕਿਸੇ ਨੂੰ ਕੁਝ ਕਹਿ ਸਕਾਂ ਕਿਸੇ ਨੂੰ ਕੋਈ ਸਮਝਾ ਸਕਾਂ ਉਹ ਵੱਡੇ ਲੋਕ ਨੇ ਵੱਡੇ ਚਿਹਰੇ ਨੇ ਉਹਨਾਂ ਨੂੰ ਹਾਈ ਕਮਾਂਡ ਦੇ ਜਿਹੜੀ ਆ ਉਹਨਾਂ ਨਾਲ ਉਹ ਗੱਲ ਕਰੇਗੀ ਬਾਕੀ ਮੈਂ ਕੁਝ ਨਹੀਂ ਕਹਿ ਸਕਦਾ ਇੰਡੀਆ ਅਲਾਈንስ ਤੇ ਹਾਕਸ ਲੋਕ ਸਭਾ ਤੋਂ ਇਲੈਕਸ਼ਨ ਲੰਨੇ ਐਮਪੀ ਉਹ ਐਮਪੀ ਇਲੈਕਸ਼ਨ ਆ ਰਹੇ ਇੰਡੀਆ ਲੈਸਨ ਤੁਹਾਡਾ ਕੀ ਮੰਨਣਾ ਆਮਾ ਦੇ ਪਾਰਟੀਆਂ ਗਠਜੋੜ ਨੂੰ ਲੈ ਕੇ ਜਿਹੜੀਆਂ ਗੱਲਾਂ ਚੱਲਦੀਆਂ ਕਿ ਉਹ ਸੱਚਾ ਚੱਲਦੀਆਂ ਇਹਦਾ ਫੈਸਲਾ ਵੀ ਜਿਹੜਾ ਏ ਉਹ ਹਾਈ ਕਮਾਂਡ ਹੀ ਕਰੇਗੀ ਤੋਂ ਲੱਗਦਾ ਹੈ ਕਿ ਇਹ ਸਾ ਦੂਸਰੀ ਗੱਲ ਹੈ ਜਿਹੜਾ ਕਿ ਸਕਿੰਦ ਸਰਕਾਰ ਨੇ 2300 ਕਰੋੜ ਦੀ ਜਿਹੜੀ ਹੈ ਉਹ ਜਿਹੜੀ ਕੱਜਰ ਲਿਮਿਟ ਹੈ ਘਟਾਤੀ ਹੈ ਪੰਜਾਬ ਦੀ ਤੁਹਾਨੂੰ ਲੱਗਦਾ ਹੈ ਕਿ ਉਹ ਕਹਿੰਦੇ ਪਾਵਰ ਕੰਮ ਘੱਟੇ ਚੱਲਦੀ ਪਈ ਹੈ ਨਹੀਂ ਮੈਨੂੰ ਮੈਂ ਇਸ ਬਾਰੇ ਕੋਈ ਮੈਨੂੰ ਜਾਣਕਾਰੀ ਨਹੀਂ ਗਈ ਪਰ ਜਿਹੜਾ ਵੀ ਸਟੇਟਾਂ ਦਾ ਪੈਸਾ ਹੈ ਉਹ ਜਿਹੜਾ ਹੈ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਜੀ ਇੱਕ ਸਰ ਪੰਜਾਬ ਦੇ ਐਮਐਲਏ ਹੈਗੇ ਨੇ ਉਹਨਾਂ ਦੇ ਗੱਜਨ ਮਾਜ ਰਹੇ ਉਹਦੇ ਕਾਰਬਾਈ ਕੀਤੀ ਗਈ ਸੀ ਉਹਨਾਂ ਸਪੱਤੀ 35 ਰੋਡ ਦੀ ਕਰੀਬ ਜਿਹੜੀ ਆ ਉਹ ਬਰਾਮਤ ਬਿਲਕੁਲ ਉਹ ਬੜਾ ਵੱਡਾ ਉਹਨਾਂ ਦਾ ਇੰਡਸਟਰੀਅਲ ਚਿਹਰਾ ਹੈ ਤਾਰਾ ਫੀਡਸ ਉਹਨਾਂ ਦੀ ਤੁਹਾਨੂੰ ਪਤਾ ਹੈ ਕਿਸੇ ਵੇਲੇ ਬਹੁਤ ਵੱਡੀ ਕੰਪਨੀ ਸੀ ਕਿਸੇ ਵੇਲੇ ਹੇਮਾ ਮਾਲਨੀ ਜੀ ਵੀ ਉਹਨਾਂ ਦੀ ਤਾਰਾ ਫੀਡ ਦੀ ਐਡ ਕਰਦੇ ਸੀਗੇ ਤੇ ਕਈ ਵਾਰੇ ਹੋ ਜਾਂਦਾ ਇਹ ਘਾਟਾ ਵਾਧਾ ਚੱਲਦਾ ਰਹਿੰਦਾ ਹੈ ਕਿਸੇ ਦਾ ਬੈਂਕ ਦਾ ਪੈਸਾ ਹੈ ਉਹ ਨਹੀਂ ਮੋੜਿਆ ਗਿਆ ਕਰਜ਼ਾ ਚੜ ਗਿਆ ਹੋਰ ਹੋ ਗਿਆ ਐਸੇ ਕੇਸ ਹੋ ਜਾਂਦੇ ਇੰਡਸਟਰੀਅਲ ਸਟਾ ਤੇ ਉਹਦੇ ਵਿੱਚੋਂ ਇੱਕ ਗੱਜਰ ਮਰਜਾ ਸਾਹਿਬ ਐਮ ਐਲ ਏ ਜੇ ਕਿਸੇ ਪਾਰਟੀ ਦੇ ਆ ਤੇ ਮੈਂ ਐਮੀ ਕਿਸੇ ਨੂੰ ਮਾੜਾ ਕਮਾ ਉਹ ਕੋਈ ਚੰਗਾ ਨਹੀਂ ਲੱਗਦਾ ਪਰ ਉਹਨਾਂ ਨੇ ਕੋਈ ਪੈਸਾ ਲਿਆ ਸੀ ਪੈਸਾ ਨਹੀਂ ਮੋੜਿਆ ਗਿਆ ਉਹਦੇ ਲਈ ਉਹਨਾਂ ਤੇ ਈਡੀ ਦੀ ਜਿਹੜੀ ਆ ਉਹ ਰੇਡ ਹੋਈ ਆ ਉਹ ਮੈਨੂੰ ਲੱਗਦਾ ਕੋਰਟ ਦੇ ਵਿੱਚ ਸਾਰੀਆਂ ਚੀਜ਼ਾਂ ਇਹ ਸੈਟਲ ਹੋ ਜਾਣਗੀਆਂ ਸਰ ਇੱਕ ਕਾਫੀ ਐਮਪੀ ਸਸਪੈਂਡ ਕਰਤੇ ਗਏ ਲੋਕ ਸਭਾ ਦਸਭਾ ਤੁਹਾਨੂੰ ਕੀ ਲੱਗਦਾ ਹੈ ਕਿ ਲੋਕਤੰਤਰ ਵਿੱਚ ਹੁਣ ਗੱਲੇ ਵੀ ਇਹ ਜਿਹੜੇ ਸਵਾਲ ਪੁੱਛੇ ਸੀ ਉਹ ਵੀ ਖਤਮ ਹੋ ਗਏ ਜਿਹੜੇ ਐਮਪੀ ਨੇ ਪੁੱਛੇ ਸੀ ਲੋਕਤੰਤਰ ਵਿੱਚ ਕੀ ਹੋ ਜਾ ਸੀ ਦੇਖੋ ਜੀ ਇਹ ਤਾਂ ਲੋਕਾਂ ਦੇ ਹੱਥ ਆ ਇਹ ਲੋਕਾਂ ਨੇ ਮੰਡਟ ਦਿੱਤਾ ਏ ਤੇ ਹੁਣ 2024 ਚ ਫੇਰ ਇਲੈਕਸ਼ਨ ਆ ਜਾਣੀਆਂ ਤੇ ਲੋਕਾਂ ਦੇ ਵਿੱਚ ਆਪਣੀ ਆਪਣੀ ਪਾਰਟੀ ਗੱਲ ਲੈ ਕੇ ਜਾਏਗੀ ਜੋ ਲੋਕ ਮੰਡਟ ਦੇਣਗੇ ਉਹ ਸਿਰ ਮੱਥੇ ਆ ਇਸ ਕਰਕੇ ਜਿਹੜਾ ਵੀ ਮੰਡਟਾ ਲੋਕਾਂ ਨੇ ਦੇਣਾ ਲੋਕਾਂ ਦੀ ਜੋ ਮਤਲਬ ਵੋਟ ਦਾ ਅਧਿਕਾਰ ਆ ਉਹਦੋਂ ਉੱਤੇ ਕੁਛ ਨਹੀਂ ਸਾਨੂੰ ਆਪੋਜੀਸ਼ਨ ਚ ਬਿਠਾਇਆ ਏ ਅਸੀਂ ਆਪੋਜੀਸ਼ਨ ਦੀ ਗੱਲ ਕਰੀ ਜਾ ਰਹੇ ਆ ਉਹ ਸਰਕਾਰ ਚ ਨੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਪਾਰਟੀਆਂ ਬਦਲਦੀਆਂ ਰਹਿੰਦੀਆਂ ਨੇ ਇਸ ਕਰਕੇ ਲੋਕਤੰਤਰ ਨੇ ਤਾਂ ਉਰੇ ਹੀ ਰਹਿਣਾ ਆ ਜਵਿੰਦਰ ਯਾਦਵ ਜਿਹਨੂੰ ਨਮਾ ਚਾਰਜ ਲਗਾਤਾ ਹਰੀਸ਼ ਚੋਧਰੀ ਦੀ ਜਗ੍ਹਾ ਕਿੰਨਾ ਫਰਕ ਪਏਗਾ ਬਹੁਤ ਮੈਂ ਮੁਬਾਰਕਬਾਦ ਦਿੰਨਾ ਉਹ ਬੜੇ ਦਿੱਲੀ ਦੇ ਸੂਝਵਾਨ ਲੀਡਰ ਨੇ ਪਹਿਲਾਂ ਵੀ ਹਰੀਸ਼ ਚੋਧਰੀ ਜੀ ਵੀ ਬਹੁਤ ਚੰਗਾ ਕਰਕੇ ਗਏ ਨੇ ਇਹ ਤਾਂ ਪਾਰਟੀਆਂ ਦੇ ਫੈਸਲੇ ਆ ਸਾਰੇ ਲੀਡਰ ਜਿਹੜੇ ਆ ਉਹ ਕੋਸ਼ਿਸ਼ ਕਰਦੇ ਆ ਜਦੋਂ ਇਨਚਾਰਜ ਬਣਦੇ ਆ ਸਟੇਟ ਦੀ ਮੈਂ ਆਪਣੀ ਪਾਰਟੀ ਨੂੰ ਜਿਤਾਵਾ ਤੇ ਜਵਿੰਦਰ ਯਾਦਵ ਵੀ ਉਹ ਮੇਂ ਦਿੱਲੀ ਦੇ ਬੜੇ ਜਿਹਨੂੰ ਕਹਿ ਸਕਦੇ ਆ ਸਰਕਾ ਸਾਡੀ ਪਾਰਟੀ ਦੇ ਲੀਡਰ ਨੇ ਕਈ ਸਟੇਟਾਂ ਉਹਨਾਂ ਕੋਲ ਰਹੀਆਂ ਪਹਿਲਾਂ ਤੇ ਹੁਣ ਪੰਜਾਬ ਚ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ